ਭੈਣ ਜਿਹੜੀ ਸਾਡੀ ਗਵਾਂਢੀ ਆ, ਭੈਣ ਰੋਜ਼ ਆਂਦੀ ਆ ਤੇ ਘੰਟਾ ਘੰਟਾ ਬੈਠੀ ਰਹਿੰਦੀ ਆ। ਫੇਰ ਇਹਨੂੰ ਮੈਂ ਚਾਹ ਨਾ ਪੁੱਛਿਆ, ਇਹਨੇ ਕਹਿਣਾ ਚਾਹ ਨਹੀਂ ਬਣਾਉਣੀ ਅੱਜ। ਫਿਰ ਮੈਂ ਬੈੱਡ ਤੋਂ ਉੱਠ ਕੇ ਇਹਨੂੰ ਚਾਹ ਬਣਾ ਕੇ ਦਿੰਦੀ। ਚਾਹ ਪੀਣ ਲੱਗ ਜੂ, ਫਿਰ ਸਾਰੇ ਪਿੰਡ ਦੀਆਂ ਗੱਲਾਂ ਦੱਸਣੀਆਂ ਮੈਨੂੰ, ਸਾਰੇ ਪਿੰਡ ਦੀਆਂ, ਕਿੰਨੇ ਕੀ ਕੀਤਾ ਆ, ਕਿੱਥੇ ਗਿਆ ਆ ਉਹ, ਕਿਹੜੀ ਗੱਲਬਾਤ ਕਰਨ ਦੇ ਆ, ਕਿਹੜੀ ਗੱਲ ਘਰੇ ਚੱਲਣ ਦਈ ਆ, ਇਹਨੇ ਸਾਰੀਆਂ ਗੱਲਾਂ ਦੱਸਣੀਆਂ। ਮੈਂ ਕਿਹਾ ਮੈਨੂੰ ਨਾ ਭੈਣ ਦੱਸਿਆ ਕਰ, ਮੈਂ ਨਹੀਂ ਚੁਗਲੀਆਂ ਸੁਣਦੀ ਕਿਸੇ ਦੀਆਂ। ਭੈਣ ਨੇ ਕੀ ਕਰਨਾ, ਸ਼ਾਮ ਨੂੰ ਆ ਜਾਣਾ ਇਹਨੇ ਚਾਹ ਪੀਣ, ਤੇ ਅੱਗੋਂ ਭੈਣ ਮੇਰੇ ਨਾਟਕ ਨਵੇਂ ਚੱਲਦੇ ਆ ਹਨਾ, ਉਹ ਮਿਸ ਹੋ ਜਾਂਦੇ। ਮੈਂ ਇਹਨੂੰ ਕਹਿੰਦੀ ਨਹੀਂ ਭੈਣ ਮੈਨੂੰ ਨਾ ਦੱਸਿਆ ਕਰ ਚੁਗਲੀ, ਮੇਰੇ ਨਾਟਕ ਮਿਸ ਹੋ ਜਾਂਦੇ ਹੈ। ਇਹ ਮਿੰਟ ਕੁ ਬਾਅਦ ਮਸ਼ਹੂਰੀ ਆ ਗਈ, ਚੱਲ ਗੱਲਾਂ ਬਾਤਾਂ ਕਰੀਏ। ਮੈਂ ਕਿਹਾ ਮੇਰਾ ਨਾਟਕ ਮਸ਼ਹੂਰੀ ਮਿਸ ਹੋਇਆ ਨਹੀਂ, ਤੂੰ ਛੱਡ ਪਰੇ ਤੂੰ ਗੱਲਾਂ ਨੂੰ। ਇਹ ਭੈਣ ਉੱਠਦੀ ਨਹੀਂ, ਫਿਰ ਇਹਨੂੰ ਚਾਹ ਦੇਣੀ, ਫਿਰ ਭੁਜੀਆ ਵੀ ਦੇਣਾ ਵਿੱਚ ਨਾਲ ਮਟਰੀ ਦੇਣੀ ਹੈ। ਇਹ ਨਹੀਂ ਭੈਣ ਹਟਦੀ, ਸਾਰੇ ਪਿੰਡ ਦੀਆਂਚੁਗਲੀਆਂ ਇਹਨੂੰ ਪਤਾ। ਜਿੰਨਾ ਮਰਜ਼ੀ ਮੈਂ ਕਿਹਾ ਆਇਆ ਕਰ ਸਾਡੇ ਘਰ, ਚੁਗਲੀਆਂ ਨਾ ਕਰਿਆ ਕਰ, ਮੇਰੇ ਨਾਟਕ ਨਾ ਮਿਸ ਕਰਾਇਆ ਕਰ ਨਵੇਂ ਨਵੇਂ ਹੈਂ।